ਅੱਜ ਜਿਹੜੀ ਲੜਾਈ ਹੈ, ਸ਼੍ਰੋਮਣੀ ਅਕਾਲੀ ਦਲ ਕੱਲਾ ਲੜ ਰਿਹਾ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ, ਦੂਜੇ ਪਾਸੇ ਦਿੱਲੀ ਵਾਲੀਆਂ ਪਾਰਟੀਆਂ। ਸਾਰੀਆਂ ਹੀ ਪਾਰਟੀ ਦਿੱਲੀ ਵਾਲੀਆਂ ਇੱਥੇ ਰਾਜ ਕਰਨ ਵਾਸਤੇ ਆਉਂਦੀਆਂ, ਸੇਵਾ ਕਰਨ ਵਾਸਤੇ ਨਹੀਂ ਆਉਂਦੀਆਂ। ਤੁਸੀਂ ਜਾਣਦੇ ਹੋ ਕਿ ਅਕਾਲੀ ਦਲ ਤੁਹਾਡੀ ਪਾਰਟੀ ਹੈ। ਬਾਪੂ ਬਾਦਲ ਨੇ ਸਾਰੀ ਜ਼ਿੰਦਗੀ ਪੰਜਾਬ ਦੀ ਸੇਵਾ ਕੀਤੀ। ਮੈਨੂੰ ਲੱਗਦਾ ਕੋਈ ਪਿੰਡ ਨਹੀਂ ਹੋਣਾ ਜਾਂ ਪਿੰਡ ਦਾ ਘਰ ਨਹੀਂ ਹੋਣਾ ਜਿੱਥੇ ਬਾਦਲ ਸਾਹਿਬ ਵੱਡੇ ਘਰੇ ਆ ਕੇ ਚਾਹ ਨਹੀਂ ਪੀਤੀ ਹੋਈ ਤੇ ਫੋਟੋ ਨਹੀਂ ਲੱਗੀ ਹੋਣੀ, ਸਾਰਿਆਂ ਦੇ ਹੋਣੀ ਆ। ਤੁਹਾਡੇ ਬਜ਼ੁਰਗਾਂ ਨੇ ਉਹਨਾਂ ਦੇ ਨਾਲ ਜੇਲ੍ਹਾਂ ਕੱਟੀਆਂ, ਮੋਰਚੇ ਲਾਏ ਐ, ਧਰਨਿਆਂ ਤੇ ਗਏ ਐ, ਕਿਸਾਨੀ ਦੀ ਸੰਘਰਸ਼ ਰਹੇ ਐ। ਆਹ ਇਤਿਹਾਸ ਅਕਾਲੀ ਦਲ ਦਾ ਹੈ। ਅਕਾਲੀ ਦਲ 103 ਸਾਲ ਪੁਰਾਣੀ ਪਾਰਟੀ ਹੈ। ਖਾਲਸਾ ਪੰਥ ਦੀ ਆਵਾਜ਼ ਹੈ, ਪੰਜਾਬੀਆਂ ਦੀ ਆਵਾਜ਼ ਹੈ, ਗਰੀਬ ਕਿਸਾਨ ਮਜ਼ਦੂਰ ਦੀ ਆਵਾਜ਼ ਹੈ। ਹੁਣ ਮੇਰੇ ਕਿਸਾਨ ਵੀ ਬੈਠੇ ਆ, ਜੋ ਕੁਝ ਕਿਸਾਨੀ ਨੂੰ ਮਿਲ ਰਿਹਾ ਹੈ ਜਾਂ ਜਿਹੜੀ ਚੀਜ਼ ਕਿਸਾਨੀ ਦੀ ਲੋੜ ਹੈ, ਉਹ ਸਾਰਾ ਕੁਝ ਇੱਕ ਇਨਸਾਨ ਨੇ ਦਿੱਤਾ ਹੈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਤੇ ਸ਼੍ਰੋਮਣੀ ਅਕਾਲੀ ਦਲ ਨੇ। ਪਥਰਾਲੇ ਵਾਲਿਓ, ਜਿਹੜੇ ਇੱਥੇ ਬਜ਼ੁਰਗ ਬੈਠੇ ਐ, ਜਿਹੜੇ ਇੱਥੇ ਬਜ਼ੁਰਗ ਬੈਠੇ ਆ, 40 ਸਾਲ ਪਹਿਲੇ ਬਜ਼ੁਰਗਾਂ ਨੂੰ ਪੁੱਛ ਲਓ ਕੀ ਹੁੰਦਾ ਸੀ, ਟਿੱਬੇ ਹੁੰਦੇ ਸੀ ਇੱਥੇ ਕਿ ਨਹੀਂ? ਟਿੱਬੇ। ਬਾਦਲ ਪਿੰਡ ਤੋਂ ਬਠਿੰਡੇ ਤੱਕ ਸੜਕ ਨਹੀਂ ਹੁੰਦੀ ਸੀ, ਟਿੱਬੇ ਹੁੰਦੇ ਸੀ। ਜੇ ਅਸੀਂ ਆਉਣਾ ਸੀ, ਦਾਬਵਾਲੀ ਆਉਂਦੇ ਸੀ, ਦਾਬਵਾਲੀਓਂ ਬਠਿੰਡਾ ਸੜਕ ਆ ਜਾਂਦੀ ਸੀ। ਜਿਹੜੀਆਂ ਕੱਸੀਆਂ ਕੱਢੀਆਂ, ਜਿਨ੍ਹਾਂ ਖੇਤੀ ਹੋਣ ਲੱਗੀ, ਉਹ ਬਾਦਲ ਸਾਹਿਬ ਨੇ ਕੱਢੀਆਂ। ਨਹਿਰਾਂ ਬਾਦਲ ਸਾਹਿਬ ਨੇ ਕੱਢੀਆਂ, ਥੋੜੇ ਪੱਕੇ ਖਾਲੇ ਬਾਦਲ ਸਾਹਿਬ ਨੇ ਕੀਤੇ, ਅੰਡਰਗਰਾਉਂਡ ਪਾਈਪ ਸਿਸਟਮ ਬਾਦਲ ਸਾਹਿਬ ਨੇ ਲਿਆਂਦੀਆਂ। 15 ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ ਦੇ ਆ, 13.5 ਲੱਖ ਟਿਊਬਵੈੱਲ ਕਨੈਕਸ਼ਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ ਆ। ਆ ਜਿਹੜੀਆਂ ਮੰਡੀਆਂ 'ਚ ਬੈਠੇ ਆ, ਆ ਮੰਡੀ ਆ ਬਣਾਈਆਂ ਬਾਦਲ ਸਾਹਿਬ ਨੇ, ਨਹੀਂ ਤਾਂ ਆਪਾਂ ਕਿੱਥੇ ਕਿੱਥੇ ਜਾਂਦੇ ਸੀ। ਆ ਮੁਫਤ ਬਿਜਲੀ ਬਾਦਲ ਸਾਹਿਬ ਦੀ। ਆ ਟਰੈਕਟਰ ਤੇ ਟੈਕਸ ਲੱਗਦਾ ਹੁੰਦਾ ਸੀ, ਪੁਰਾਣੇ ਬਜ਼ੁਰਗ ਤਾਂ ਜਾਣਦੇ ਆ। ਆ ਤਾਂ ਬਾਦਲ ਸਾਹਿਬ ਪਹਿਲੀ ਵਾਰ ਸਰਕਾਰ ਬਣੇ, ਉਹਨਾਂ ਨੇ ਪਹਿਲਾ ਕੰਮ ਕੀਤਾ, ਟੈਕਸ ਕੱਟਤਾ ਟਰੈਕਟਰ ਤੇ, ਕਹਿੰਦਾ ਜੱਟ ਦਾ ਗੱਡਾ।
ਉਵੇਂ ਗਰੀਬ ਭਰਾਵਾਂ ਨੂੰ ਤੁਸੀਂ ਦੇਖੋ, ਆਟਾ ਦਾਲ ਸਕੀਮ, ਨੀਲੇ ਕਾਰਡ ਬਣਾਉਣ ਵਾਲੇ ਬਾਦਲ ਸਾਹਿਬ ਅਕਾਲੀ ਦਲ ਹੈ, ਆਟਾ ਦਾਲ ਦੇਣ ਵਾਲੇ ਬਾਦਲ ਸਾਹਿਬ ਅਕਾਲੀ ਦਲ, ਸ਼ਗਨ ਦੇਣ ਵਾਲੇ ਅਕਾਲੀ ਦਲ, ਪੈਨਸ਼ਨਾਂ ਦੇਣ ਵਾਲੇ ਅਕਾਲੀ ਦਲ, ਮੁਫਤ ਦਵਾਈ ਕੇਂਦਰ ਸਰਕਾਰੀ ਹਸਪਤਾਲਾਂ ਦੁਕਾਨਾਂ ਖੋਲ੍ਹਣ ਵਾਲਾ ਅਕਾਲੀ ਦਲ, ਭਗਤ ਪੂਰਨ ਸਿੰਘ ਸਿਹਤ ਬੀਮਾ ਜਿੱਥੇ 5 ਲੱਖ ਦਾ ਤੁਸੀਂ ਇਲਾਜ ਕਰ ਸਕਦੇ ਸੀ, ਉਹ ਵੀ ਅਕਾਲੀ ਦਲ ਨੇ। 200 ਯੂਨਿਟ ਬਿਜਲੀ ਦੇ ਤੁਸੀਂ ਮੁਫਤ ਸੀ, ਉਹ ਵੀ ਅਕਾਲੀ ਦਲ ਨੇ। ਲੜਕੀਆਂ ਨੂੰ ਸਰਕਾਰੀ ਸਕੂਲ ਦੀ ਪੜ੍ਹਨ ਵਾਲੀ 11ਵੀਂ ਤੇ 12ਵੀਂ ਨੂੰ ਸਾਈਕਲ ਦੇਣ ਵਾਲਾ ਪਾਰਟੀ ਅਕਾਲੀ ਦਲ। ਸਾਰਾ ਕੁਝ ਹੀ ਬੰਦ ਅੱਜ ਕੱਲ੍ਹ। ਕਾਰਡ, ਦਾਲਾਂ ਤਾਂ ਆਉਂਦੀਆਂ ਨਹੀਂ, ਕਾਰਡ ਕੱਟੇ ਗਏ, ਸ਼ਗਨ ਤਾਂ ਅੱਜ ਤੱਕ ਨਹੀਂ ਆਇਆ, ਪੈਨਸ਼ਨਾਂ ਅੱਧੀਆਂ ਕਰਤੀਆਂ ਕਿਉਂਕਿ ਖਰਚਾ ਘਟਾ ਰਹੇ ਆ। ਮੁੱਖ ਮੰਤਰੀ ਤੀਰਥ ਯਾਤਰਾ ਚਲਾਉਂਦੇ ਸੀ, ਉਹ ਵੀ ਬੰਦ। ਪਸ਼ੂ ਮੇਲੇ ਮੈਂ ਕਰਾਉਂਦਾ ਸੀ ਕਿ ਲੋਕੀ ਜਾਨਵਰਾਂ ਦਾ ਸ਼ੌਂਕ ਸੀ, ਦੇਖੋ ਉਹਦੇ ਬਾਅਦ ਕਿੰਨਾ ਮੱਝਾਂ ਗਾਈਆਂ ਰੱਖਣ ਲੱਗ ਗਏ ਲੋਕੀ ਤੇ ਦੁੱਧ ਕਿੰਨਾ ਵੱਧ ਗਿਆ। ਘੋੜਿਆਂ ਦੇ ਮੇਲੇ ਕਰਾਉਂਦੇ ਸੀ, ਘੋੜਿਆਂ ਦਾ ਕਿੰਨਾ ਸ਼ੌਂਕ ਵਧਾਇਆ, ਉਹ ਵੀ ਬੰਦ। ਵਰਲਡ ਕੱਪ ਕਬੱਡੀ ਕਰਾਉਂਦਾ ਸੀ, ਕਬੱਡੀ 16 ਮੁਲਕਾਂ 'ਚ ਕਬੱਡੀ ਖੇਡ ਪਹੁੰਚਾਤੀ ਤੇ ਵਰਲਡ ਕੱਪ ਕਰਾਉਂਦਾ ਸੀ, ਇੱਕ ਮਹੀਨਾ ਮੇਲਾ ਲੱਗ ਜਾਂਦਾ ਸੀ, ਬੰਦ। ਸੇਵਾ ਕੇਂਦਰ ਖੋਲ੍ਹੇ ਸੀ, ਉਹ ਵੀ ਬੰਦ ਕਰਤੇ ਇਹਨਾਂ ਨੇ। ਪਿਛਲੇ 10 ਸਾਲ ਜਿੰਨੀ ਤਰੱਕੀ ਤੇ ਸਪੀਡ ਤੇ ਆਪਾਂ ਕੰਮ ਸ਼ੁਰੂ ਕੀਤਾ, ਸਾਰਾ ਹੀ ਆਪਾਂ ਬ੍ਰੇਕਾਂ ਲਾ ਦਿੱਤੀਆਂ। ਕਿੰਨਾ ਕਰਕੇ? ਇੰਨਾ ਦਿੱਲੀ ਵਾਲੀਆਂ ਪਾਰਟੀਆਂ ਦੇ ਝੂਠ ਕਰਕੇ। ਪਹਿਲੇ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ। ਜਿਹੜਾ ਬੰਦਾ ਇੱਕ ਦਿਨ ਵੀ ਮੱਥਾ ਨਹੀਂ ਟੇਕਦਾ, ਉਹਦੀ ਉਹਨੇ ਸਹੁੰ ਖਾ ਲਈ ਤੇ ਆਪਾਂ ਮੰਨ ਲਈ, ਤੇ ਉਹਦੇ ਬਾਅਦ ਭੁੱਲ ਗਿਆ, ਮੁੱਕਰ ਗਿਆ। 5 ਸਾਲ ਖਰਾਬ ਕਰਤੇ ਆਪਣੇ। ਉਹਦੇ ਬਾਅਦ ਝਾੜੂ ਵਾਲੇ ਆਏ, ਇੱਕ ਮੌਕਾ ਸਾਨੂੰ ਦਿਓ, ਇੱਕ ਮੌਕਾ ਦਿਓ ਝਾੜੂ ਨੂੰ। ਬੰਦਾ ਵੀ ਨਹੀਂ ਦੇਖਿਆ, ਉਮੀਦਵਾਰ ਵੀ ਨਹੀਂ ਦੇਖਿਆ। ਜਿਹੜਾ ਠੱਗ ਅਸੀਂ ਕੱਢਿਆ ਸੀ, ਉਹਨੂੰ ਫਿਰ ਤੋਂ ਸਾਰਿਆਂ ਨੇ ਜਿਤਾਤਾ। ਉਹ ਹੁਣ ਵੀ ਠੱਗੀ ਮਾਰੀ ਜਾਂਦਾ। ਸਟਾਰ ਕੰਪੇਨਰ ਇਹਨਾਂ ਦਾ, ਐਡੇ ਐਡੇ ਵੱਡੇ ਚੋਰ ਇਹਨਾਂ ਦੇ, ਤੇ ਜਿਹੜੀ ਸੇਵਾ ਕਰਦੇ ਰਹੇ ਉਹ ਸਾਰੇ ਰੋਲ ਦਿੱਤੇ। ਤੇ ਅੱਜ 3 ਸਾਲ ਖਰਾਬ ਹੋ ਗਏ। ਅੱਜ ਨਸ਼ਾ ਘਰ ਘਰ ਚੱਲਣ ਲੱਗ ਗਿਆ, ਕਿਉਂਕਿ ਤੁਹਾਡੇ ਐਮਐਲਏ ਵਰਗੇ ਮਹੀਨਾ ਲੈਂਦੇ ਆ 15 ਲੱਖ ਰੁਪਇਆ ਨਸ਼ੇ ਜੇ ਵੇਚਣ ਵਾਲੇ ਨੂੰ। ਪੁਲਿਸਾਂ ਨੂੰ ਕਿਹਾ, ਇਹਨਾਂ ਨੂੰ ਹੱਥ ਨਾ ਲਾਓ, ਜੋ ਮਰਜ਼ੀ ਕਰੀ ਜਾਣ।
ਗੁੰਡਾਗਰਦੀ ਰਾਜ, ਗੈਂਗਸਟਰ ਰਾਜ ਕਰ ਰਹੇ ਆ, ਟੈਲੀਫੋਨ ਕਰ ਰਹੇ ਆ, ਫਿਰੌਤੀਆਂ ਲੈ ਰਹੇ ਆ, ਬੈਂਕ ਲੁੱਟੇ ਜਾ ਰਹੇ ਆ, ਕੋਈ 1 ਰੁਪਿਆ ਡਿਵੈਲਪਮੈਂਟ ਦੀ ਨਹੀਂ ਆਈ। ਬਾਦਲ ਸਾਹਿਬ ਦੀ ਸਰਕਾਰ ਸੀ, ਤੁਸੀਂ ਤੁਹਾਡੇ ਪਿੰਡਾਂ ਸੰਗਤ ਦਰਸ਼ਨ ਕਰਦੇ ਸੀ, ਤੁਸੀਂ 20 ਲੱਖ ਮੰਗਦੇ ਸੀ, 50 ਲੱਖ ਤੁਹਾਨੂੰ ਦੇ ਕੇ ਜਾਂਦੇ ਸੀ। ਆ ਮੇਰੇ ਪਿੰਡ ਵਾਲਿਆਂ ਨੇ ਮੈਨੂੰ ਲਿਸਟ ਦਿੱਤੀ ਹੈ ਕਿ ਅਕਾਲੀ ਦਲ ਸਰਕਾਰ ਸਮੇਂ ਪਿੰਡ ਪਥਰਾਲਾ ਬਠਿੰਡਾ ਵਿੱਚ ਵਿਕਾਸ ਕਾਰਜਾਂ ਦੀ ਵੇਰਵਾ। ਦਾਣਾ ਮੰਡੀ ਅਕਾਲੀ ਦਲ ਨੇ, 2 ਵਾਟਰ ਵਰਕਸ ਅਕਾਲੀ ਦਲ ਨੇ, ਸੇਵਾ ਕੇਂਦਰ ਅਕਾਲੀ ਦਲ ਨੇ, ਆਰਓ ਸਿਸਟਮ ਅਕਾਲੀ ਦਲ ਨੇ, 12ਵੀਂ ਤੱਕ ਦਾ ਸਕੂਲ ਅਪਗ੍ਰੇਡ ਕੀਤਾ ਅਕਾਲੀ ਦਲ ਨੇ, ਮੋਗੇ ਤੇ ਮੋਟਰਾਂ ਲਾਈਆਂ, ਦੇਖੋ ਮੋਗਿਆਂ ਤੇ ਵੀ ਮੋਟਰਾਂ ਲਾਤੀਆਂ ਅਕਾਲੀ ਦਲ ਨੇ। ਪਿੰਡ ਦੀ ਫਿਰਨੀ ਚਾਰ ਚੁਫੇਰੇ ਤੇ ਪੱਕੀ ਕੀਤੀ, 66 ਕੇਵੀ ਦਾ ਬਿਜਲੀ ਦਾ ਗ੍ਰਿਡ ਅਕਾਲੀ ਦਲ ਨੇ, ਪਿੰਡ ਪਥਰਾਲਾ ਤੋਂ ਪਿੰਡ ਤੱਕ ਦੀ 4 ਕਿਲੋ ਸੜਕ ਅਕਾਲੀ ਦਲ ਨੇ, ਬਿਜਲੀ ਦੀਆਂ ਮੋਟਰਾਂ ਟਿਊਬਵੈੱਲ ਕਨੈਕਸ਼ਨ ਵਾਲੀਆਂ, 10 ਇੰਚੀ ਖਾਲੇ ਪੱਕੇ, ਲੜਕੀਆਂ ਨੂੰ ਸਾਈਕਲ, ਆ ਜਿਹੜੀ ਸਿਲਾਈ ਮਸ਼ੀਨਾਂ, ਲੜਕੀਆਂ ਨੂੰ ਸਾਈਕਲ, ਜਿਮ ਦਾ ਸਮਾਨ। ਮੈਂ ਕਹਿੰਦਾ ਹਰ ਪਿੰਡ ਦੀ ਕਹਾਣੀ ਹੈ। ਆ 10 ਸਾਲ ਆਪਣੇ ਖਰਾਬ ਹੋ ਗਏ, ਜਿਹੜੇ 20 ਸਾਲ ਦਾ ਸੀ 30 ਸਾਲ ਦਾ ਹੋ ਗਿਆ, 50 ਸਾਲ ਵਾਲਾ 60 ਸਾਲ ਦਾ ਹੋ ਗਿਆ। 10 ਸਾਲ ਜ਼ਿੰਦਗੀ ਦੀ ਆਪਾਂ ਖਰਾਬ ਕਰ ਲਏ। ਤੁਸੀਂ ਪਹਿਲੇ ਡੱਬਵਾਲੀ ਤੋਂ ਬਠਿੰਡੇ ਜਾਂਦੇ ਸੀ, ਛੋਟੀ ਸੜਕ, ਆਹ ਸੜਕਾਂ ਅਸੀਂ ਮਨਜ਼ੂਰ ਕੀਤੀਆਂ। ਜੇ ਆਪਣੀ ਸਰਕਾਰ ਹੁੰਦੀ ਤਾਂ 4 ਸਾਲ ਪਹਿਲੇ ਬਣ ਜਾਣੀਆਂ ਸੀ। ਅੱਜ ਅੰਮ੍ਰਿਤਸਰ, ਬਠਿੰਡੇ ਤੋਂ ਭਾਵੇਂ ਤੁਸੀਂ ਅੰਮ੍ਰਿਤਸਰ ਚਲੇ ਜਾਓ, ਚੰਡੀਗੜ੍ਹ ਚਲੇ ਜਾਓ, ਕਿੱਡੀ ਗਏ ਸੜਕਾਂ ਬਣਾਤੀਆਂ। ਆ ਬਿਜਲੀ ਦੇ ਥਰਮਲ ਪਲਾਂਟ ਦੇਖੋ ਲਾ ਕੇ, ਪਹਿਲੇ ਗਰਮੀ ਸਾਰੇ ਮਰਦੇ ਹੁੰਦੇ ਸੀ 5 ਘੰਟੇ 6 ਘੰਟੇ। ਮੈਨੂੰ ਲੱਗਦਾ ਜਦੋਂ ਰੈਲੀਆਂ ਤੇ ਆਉਂਦੇ ਸੀ ਐ ਇੱਕ ਨਾਲ ਲੈ ਕੇ ਆਉਂਦੇ ਸੀ ਇੱਕ ਚੀਜ਼, ਜਾਂ ਅਖਬਾਰ ਚੱਕ ਲਿਆਉਂਦੇ ਸੀ ਕੋਈ, ਜਾਂ ਕੋਈ ਕਿਤਾਬ ਲਿਆਉਂਦੇ ਸੀ। ਤੇ ਹੁਣ 24 ਘੰਟੇ ਆਰਾਮ ਨਾਲ। ਮੈਨੂੰ ਤਾਂ ਯਾਦ ਹੈ ਜਦੋਂ ਮੈਂ ਛੋਟਾ ਹੁੰਦਾ ਸੀ, ਇੱਕ ਉਹ ਕੱਪੜੇ ਦਾ ਉਹ ਵੱਡਾ ਪੱਖਾ ਜਿਹਾ ਬਣਾਇਆ ਹੁੰਦਾ ਸੀ, ਜਿਵੇਂ ਇੱਕ ਬੰਦਾ ਖਿੱਚੀ ਜਾਂਦਾ ਦੰਦ, ਇੱਕ ਬੰਦਾ ਸੌ ਲੈਂਦਾ 6 ਘੰਟੇ, ਦੂਜਾ ਜਾਗਦਾ ਰਹਿੰਦਾ। ਕੋਠੇ ਤੇ ਪੈਂਦੇ, ਹਨੇਰੀ ਆ ਜਾਂਦੀ ਗਰਮੀ ਨਾਲ, ਫਿਰ ਉਹ ਜਿਹੜੀ ਚਾਦਰ ਪਾਈ ਦੀ ਸੀ ਉਹਨੂੰ ਭਿਓ ਲੈਂਦੇ ਸੀ ਪਾਣੀ ਨਾਲ, ਉਹ ਹਵਾ ਜਦੋਂ ਵਿੱਚ ਦੀ ਟੱਪਦੀ ਸੀ ਐਂ ਲੱਗਦਾ ਜਿਵੇਂ ਕੂਲਰ ਚੱਲਦਾ। ਅੱਜ ਸਾਰਿਆਂ ਦੇ ਘਰੇ ਏਸੀ ਲਾਈ ਬੈਠੇ ਆ। ਨਾਲੇ ਤੁਸੀਂ ਤਾਂ ਕੋਈ ਪਰਵਾਹ ਹੀ ਨਹੀਂ ਕੀਤੀ, ਕੁੰਡੀਆਂ ਕਾਨੀਆਂ ਵੀ ਲਾ ਲੈਂਦੇ ਸੀ ਅਕਾਲੀ ਸਰਕਾਰ ਦੇ ਦੌਰਾਨ, ਕੋਈ ਪੁੱਛਦਾ ਤਾਂ ਨਹੀਂ ਸੀ ਨਾ।
ਅੱਛਾ, ਇੱਕ ਦੱਸਿਓ, ਜਿਹੜੇ ਕੁੰਡੀਆਂ ਲਾਉਂਦੇ ਨੇ, ਕਿੰਨੇ ਹੱਥ ਖੜੇ ਕਰ ਦਿਓ ਯਾਰ। ਇਹਦਾ ਮਤਲਬ 5000 ਦਾ ਤਾਂ 4-5 ਹਜ਼ਾਰ ਰੁਪਏ ਮਹੀਨੇ ਦਾ ਤੁਹਾਨੂੰ ਤਾਂ ਕਿਸੇ ਉਹ ਨੌਕਰੀ ਦਿੱਤੀ ਸੀ। ਮਾਤਾ ਜੀ, ਆਟਾ ਦਾਲ ਆਉਂਦਾ ਸੀ ਬਾਦਲ ਸਾਹਿਬ ਦੇ ਟਾਈਮ, ਆਟਾ ਦਾਲ ਆਉਂਦਾ ਸੀ, ਸ਼ਗਨ ਆਉਂਦੇ ਸੀ, ਪੈਨਸ਼ਨ ਆਉਂਦੇ ਸੀ, ਸਾਰਾ ਕੁਝ ਝਾੜੂ ਨੇ ਕੀਤਾ। ਤੁਸੀਂ ਐਂ ਕਰਿਓ, ਜਦੋਂ ਘਰੇ ਗਏ ਨਾ, ਸਭ ਤੋਂ ਪਹਿਲੇ ਝਾੜੂ ਨੂੰ ਦਰਵਾਜ਼ੇ ਜਾ ਕੇ ਅੱਗ ਲਾ ਦਿਓ, ਅੱਗ ਲਾ ਦਿਓ। ਹੁਣ ਆਪਾਂ ਝਾੜੂ ਨਹੀਂ ਦੇਖਣਾ, ਪੋਚਾ ਲਾਉਣ ਲੱਗ ਜਾਓ, ਝਾੜੂ ਨਹੀਂ ਰੱਖਣਾ ਘਰੇ। ਆ ਮਰਵਾਇਆ ਹੀ ਝਾੜੂ ਨੇ। ਆਪਣੇ ਵਿੱਚ ਬੀਬੀ ਹਰਗੋਬਿੰਦ ਕੌਰ, ਜੋ ਇਸਤਰੀ ਅਕਾਲੀ ਦਲ ਦੇ ਪੰਜਾਬ ਪ੍ਰਧਾਨ ਹੈ, ਦੇਖੋ ਬੀਬੀ ਜੀ ਨੇ ਬੜੀ ਮਿਹਨਤ ਕੀਤੀ। ਮੈਨੂੰ ਲੱਗਦਾ ਆ 2 ਮਹੀਨੇ 3 ਮਹੀਨੇ ਮੈਂ ਪੰਜਾਬ 'ਚ ਲੱਗੇ ਰਿਹਾ, ਬੀਬੀ ਜੀ ਇੱਥੇ ਘਰ ਘਰ ਲੱਗੇ ਰਹੇ। ਅੱਜ ਦੇਖੋ ਕਿੱਡੀ ਵੱਡੀ ਬੀਬੀਆਂ ਦੀ ਟੀਮ ਅੱਜ ਖੜੀ ਹੋਈ ਹੈ। ਤੇ ਆ ਪਿਛਲੀ ਵਾਰ ਬੀਬੀਆਂ ਨੇ ਉਹ 1000 ਰੁਪਏ ਕਰਕੇ ਝਾੜੂ ਨੂੰ ਪਾਈਆਂ ਸੀ, ਪਾਈਆਂ ਸੀ ਕਿ ਨਹੀਂ? 1000 ਰੁਪਏ ਕਰਕੇ 1000 ਆਇਆ ਕਿ ਨਹੀਂ? ਉਹ ਜਿਹੜਾ ਤੁਹਾਡਾ ਐਮਐਲਏ ਦਾ ਨਾਂ ਕੀ ਹੈ? ਅਮਿਤ ਰਤਨ ਕੋਲੇ ਆ ਗਿਆ, ਘਰੇ ਪਿਆ ਉਹਦੇ ਬੋਰੀਆਂ, ਜਾ ਕੇ ਲਿਆ ਉਹਦੇ ਪੈਸਾ ਆਪਣਾ। ਉਹ ਸਾਰੇ ਐਮਐਲਏ ਰੱਖੀ ਬੈਠੇ ਆਪ, ਵੰਡਦੇ ਨਹੀਂ। ਹੁਣ ਤਾਂ 25,000 ਹੋ ਗਿਆ। ਉਹ ਅਮਿਤ ਰਤਨ ਕੋਲੇ ਪਿਆ ਹੈ, ਘਰੇ ਪੈਸਾ ਰੱਖੀ ਬੈਠਾ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਲਿਆਓ ਆਪਣਾ ਰਾਜ, ਕਰੀਏ ਤਰੱਕੀ, ਬਣਾਈਏ ਇਹਨੂੰ, ਇੱਥੇ ਕਾਰਖਾਨੇ ਲਾਈਏ, ਇੱਥੇ ਡਿਵੈਲਪਮੈਂਟ ਕਰਾਈਏ, ਵਾਪਸ ਆਟਾ ਦਾਲ ਸ਼ੁਰੂ ਕਰੀਏ, ਸ਼ਗਨ ਸਕੀਮਾਂ ਸ਼ੁਰੂ ਕਰੀਏ, ਤੁਹਾਨੂੰ ਹੋਰ ਸਹੂਲਤਾਂ ਦਈਏ। ਦੇਖੋ, ਪੰਜਾਬ ਨੂੰ ਸਮਝਦਾ ਹੈ ਅਕਾਲੀ ਦਲ ਹੀ। ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ, ਰਹਿਣਾ ਇੱਥੇ ਹੈ, ਨਾ ਕਿਤੇ ਜਾ ਸਕਦੇ ਆ, ਤੁਹਾਡੇ ਵਿੱਚ ਵਿਚਰਦੇ ਰਹਿੰਦੇ ਆ। ਆ ਜਿਹੜੇ ਦਿੱਲੀ ਵਾਲੇ ਕੇਜਰੀਵਾਲ ਨੂੰ ਆਪਾਂ ਕੰਧਾਂ ਤੇ ਲਿਖਤਾ ਜੀ, ਇੱਕ ਮੌਕਾ ਕੇਜਰੀਵਾਲ ਲੱਭੇ ਹੀ ਨਹੀਂ, ਹਲੇ ਤੱਕ ਨਹੀਂ ਆਇਆ। ਕੇਜਰੀਵਾਲ ਕਿੱਥੇ ਆਇਆ? ਨਾ 5 ਸਾਲ ਕਾਂਗਰਸ ਦੇ, ਉਹ ਆਉਂਦੇ ਹੀ ਨਹੀਂ। ਇਸ ਕਰਕੇ ਮੈਂ ਬਠਿੰਡੇ ਦਿਹਾਤੀ ਵਾਲਿਆਂ ਨੂੰ ਬੇਨਤੀ ਕਰਦਾ ਹਾਂ, ਦੇਖੋ ਐਤਕੀਂ ਝਾੜ ਵਧੀਆ ਹੋਣਾ ਚਾਹੀਦਾ, ਠੀਕ ਹੈ? ਐਤਕੀਂ ਦਾ ਐਤਕੀਂ ਬੀ ਵੀ ਚੰਗਾ, ਸਾਰਾ ਕੁਝ, ਸਾਰਾ ਸਿਸਟਮ ਆਪਾਂ ਰੇਹ ਰੂ ਪੂਰੀ ਪਾ ਕੇ ਰੱਖੀ ਹੈ, ਮੌਸਮ ਵੀ ਠੀਕ ਹੈ। ਆ ਜਿਹੜਾ ਮੌਸਮ ਹੈ ਗਰਮੀ ਦਾ, ਇੰਨੀ ਧੁੱਪ ਦਾ, ਆ ਇਕੱਲੇ ਅਕਾਲੀ ਝੱਲ ਸਕਦੇ ਆ, ਨਾ ਕਾਂਗਰਸੀ ਝੱਲ ਸਕਣ, ਨਾ ਝਾੜੂ ਵਾਲੇ ਝੱਲ ਸਕਣ। ਉਹ ਤਾਂ ਸਾਰੇ ਵੜ ਗਏ ਖੁੱਡਾਂ 'ਚ, ਏਸੀ 'ਚ। ਆਹ ਅਸੀਂ ਆ ਤੁਰੇ ਫਿਰਦੇ ਆ ਕਿਉਂ ਹੈ? ਬਸ ਹੁਣ ਤਾਂ ਤੁਹਾਡੇ ਘੱਟ ਤੋਂ ਘੱਟ ਮੈਂ ਭੱਟੀ ਸਾਹਿਬ ਨੇ ਮੈਨੂੰ ਵਾਅਦਾ ਕੀਤਾ ਕਿ ਮੈਂ 20,000 ਤੇ ਟਪਾਉਂਗਾ। ਠੀਕ ਹੈ, ਜੈਕਾਰਾ ਛੱਡ ਦੇ।
ਮੈਂ ਤੁਹਾਨੂੰ ਇੰਨਾ ਕਰਦਾ, ਜਿਸ ਦਿਨ ਸਰਕਾਰ ਬਣ ਗਈ, ਤੁਸੀਂ ਦੇਖੋਗੇ ਮੇਰੇ ਕੰਮ ਕਰਨ ਦਾ ਤਰੀਕਾ ਹੀ ਤੁਹਾਨੂੰ ਪਤਾ ਹੀ ਹੋਰ ਕਿਸਮ ਦਾ, ਆਪਾਂ ਦੱਬ ਦਿੰਦੇ ਹੁੰਦੇ ਕੰਮ। ਹੈਂ?
ਮੋਟਰਾਂ ਘੱਟ ਆਈ ਸਾਡੇ, ਮੋਟਰਾਂ ਦਾ ਕਰ ਦਿਓ ਨਾਲ।
ਕਿੰਨਾ ਕੋਲੇ ਟਿਊਬਵੈੱਲ ਕਨੈਕਸ਼ਨ ਹੈ ਨਹੀਂ, ਹੱਥ ਖੜੇ ਕਰਿਓ ਯਾਰ। ਪਹਿਲੇ ਦਿਨ, ਪਹਿਲੇ ਹਫਤੇ ਸਾਰਿਆਂ ਨੂੰ, ਪੂਰੇ ਪੰਜਾਬ ਜਿੰਨੇ ਚਾਹੀਦੇ ਆ। ਯਾਰ ਆਪਾਂ ਕਿਹੜਾ ਕੋਈ ਰਾਹੁਲ ਗਾਂਧੀ ਨੂੰ ਪੁੱਛ ਕੇ ਫੈਸਲੇ ਕਰਨੇ ਜਾਂ ਕੇਜਰੀਵਾਲ ਨੂੰ ਪੁੱਛ ਕੇ ਨਾ, ਆਪਾਂ ਤਾਂ ਆਪ ਹੀ ਦੱਬੀ ਹੋਣਾ ਕੰਮ। ਤੇ ਇਸ ਕਰਕੇ ਆਪਣੀ ਪਾਰਟੀ ਨੂੰ ਤਗੜਾ ਕਰ ਦਿਓ। ਆਪਣੇ ਬੀਬਾ ਹਰਸਿਮਰਤ ਕੌਰ ਨੇ ਬਹੁਤ ਮਿਹਨਤ ਕੀਤੀ ਹੈ, ਬਹੁਤ ਸੇਵਾ ਕੀਤੀ ਹੈ। ਏਮਜ਼ ਵਰਗੇ ਦੇਖੋ ਕਿੱਡੇ ਕਿੱਡੇ ਹਸਪਤਾਲ ਤੁਹਾਡੇ ਹਲਕੇ ਤਾਂ ਮੈਨੂੰ ਲੱਗਦਾ ਸਭ ਤੋਂ ਵੱਡੇ ਚੀਜ਼ਾਂ ਤੁਹਾਡੇ ਹਲਕੇ 'ਚ ਹੀ ਹੈ। ਏਅਰਪੋਰਟ ਵੀ ਇੱਥੇ, ਏਮਜ਼ ਵੀ ਇੱਥੇ, ਸੈਂਟਰਲ ਯੂਨੀਵਰਸਿਟੀ ਵੀ ਇੱਥੇ, ਹਸਪਤਾਲ ਵੀ ਇੱਥੇ, ਕਾਲਜ ਵੀ ਇੱਥੇ, ਸਾਰਾ ਕੁਝ ਇੱਥੇ, ਪਰ ਝਾੜ ਘੱਟ ਹੈ। ਐਤਕੀਂ ਝਾੜ ਪੂਰਾ ਕਰ ਦਿਓ, ਨਜ਼ਾਰਾ ਲਿਆ ਦਿਓ, ਅਸੀਂ ਵੀ ਜੈਕਾਰੇ ਛੱਡੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।